ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਮਿੱਠੀ ਅਸੀਸ, ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹੈ, ਉਹਦੇ ਜਿਹੜਾ ਆ ਦਿਲ ਧੜਕਦਾ ਹੈ, ਹਰ ਦਿਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ, ਸੱਚੇ ਪਾਤਸ਼ਾਹ ਦੀ ਮਾਣ ਮਰਿਆਦਾ, ਮਾਣ ਮਰਿਆਦਾ ਸਦਾ ਕਾਇਮ ਰਵੇ, ਇਹ ਭਾਵਨਾ ਹੈ। ਮੈਨੂੰ ਚੇਤਾ ਹੈ, ਇਤਿਹਾਸ ਦੇ ਵਿੱਚ ਜ਼ਿਕਰ ਹੈ, ਜਦੋਂ ਵੱਡਾ ਘੱਲੂਘਾਰਾ ਹੋਇਆ 1762 ਦੇ ਵਿੱਚ, ਅਸੀਂ ਇੱਕ ਦਿਨ ਦੇ ਵਿੱਚ 35 ਤੋਂ 40 ਹਜ਼ਾਰ ਦੀ ਗਿਣਤੀ ਦੇ ਵਿੱਚ ਸ਼ਹੀਦ ਹੋਏ, ਪਰ ਸਭ ਤੋਂ ਵੱਧ ਸ਼ਹਾਦਤਾਂ ਉਸ ਗੱਡੇ ਦੇ ਦੁਆਲੇ ਸਨ ਜਿਸ ਗੱਡੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਬਿਰਾਜਮਾਨ ਸੀ। ਪੰਥ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਦੇ ਮਸਲੇ ਤੇ ਕਦੀ ਕੋਈ ਸਮਝੌਤਾ ਨਹੀਂ ਕੀਤਾ। ਪੰਥ ਹਮੇਸ਼ਾ ਹੀ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਲਈ ਆਵਾਜ਼ ਵੀ ਚੁੱਕਦਾ ਰਿਹਾ, ਸ਼ਹਾਦਤਾਂ ਵੀ ਦਿੰਦਾ ਰਿਹਾ। ਆਪਾਂ ਰੋਜ਼ ਹੀ ਤੇ ਪੜ੍ਹਦੇ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਰੋਜ਼ ਪੜ੍ਹਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ, ਤੇ ਜੇ ਪੜ੍ਹਦੇ ਹਾਂ ਤਾਂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਅਦਬ ਦੇ ਲਈ ਅਸੀਂ ਲਹਿਰਾਂ ਬਣ ਕੇ ਉੱਠੀਏ। ਅਸੀਂ ਸੱਚੇ ਪਾਤਸ਼ਾਹ ਦੇ ਅਦਬ ਸਤਿਕਾਰ ਦੇ ਲਈ ਹਮੇਸ਼ਾ ਹੀ ਤਤਪਰ ਹੋਈਏ। ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਗੁਰੂ ਨੇ ਸਾਡੇ। ਹਰ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹਮੇਸ਼ਾ ਨਤਮਸਤਕ ਹੁੰਦਾ ਹੈ। ਪਰ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਪੰਜਾਬ ਦੇ ਵਿੱਚ ਬਿਰਤਾਂਤ ਬਣੇ, ਔਰ ਉਹਦੇ ਵਿੱਚ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੀਆਂ ਬੇਅਦਬੀਆਂ ਦਾ ਇੱਕ ਸਿਲਸਿਲਾ ਸ਼ੁਰੂ ਹੋਇਆ। ਪਿੱਛੇ ਜਿਹੇ ਦਰਬਾਰ ਸਾਹਿਬ ਦੇ ਅੰਦਰ ਇੱਕ ਬੰਦਾ ਜੰਗਲਾ ਟੱਪ ਕੇ ਅੰਦਰ ਚਲਾ ਗਿਆ। ਸੰਗਤ ਨੇ ਉਹਨੂੰ ਫੜਿਆ, ਆਪਣੀਆਂ ਭਾਵਨਾਵਾਂ ਦੇ ਮੁਤਾਬਕ ਉਹਦਾ ਫੈਸਲਾ ਵੀ ਕਰ ਦਿੱਤਾ, ਪਰ SGPC ਨੇ ਸਰਕਾਰ ਨੂੰ ਉਹਦਾ DNA ਕਰਾਉਣ ਦੇ ਲਈ ਉਹਦੇ ਕੇਸ ਅਤੇ ਕੁਝ ਹੋਰ ਸਰੀਰ ਦੇ ਪਾਰਟ ਦਿੱਤੇ। ਹਰ ਬੰਦੇ ਦੀ ਪਛਾਣ, ਉਹਦੇ ਕੋਲ ਕੋਈ ਪ੍ਰੂਫ ਹੁੰਦਾ ਹੈ, ਉਹਦੇ ਕੋਲ ਕੋਈ ਪ੍ਰੂਫ ਨਹੀਂ ਸੀ, ਪਰ ਜੇ ਸਰਕਾਰ ਚਾਹੁੰਦੀ ਤਾਂ ਉਹ ਬੰਦਾ ਕੌਣ ਹੈ, ਉਹਦੇ ਮਗਰ ਕੌਣ ਹੈ, ਉਹ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਾਡੇ ਦਿਲ ਨੂੰ ਵਲੂੰਧਰਨਾ ਚਾਹੁੰਦੀਆਂ ਨੇ, ਲੱਭ ਸਕਦੀਆਂ ਸੀ। ਪਰ ਅਜੇ ਤੱਕ ਉਸ ਬੰਦੇ ਦੀ ਕੋਈ DNA report ਨਹੀਂ ਆਈ ਹੈ ਕਿ ਉਹ ਕੌਣ ਹੈ, ਕਿਉਂ ਨਹੀਂ ਆਈ ਹੈ। ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਜਾਣਾ ਕੋਈ ਆਮ ਗੱਲ ਨਹੀਂ ਸੀ। ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ। ਅਸੀਂ ਦਰਬਾਰ ਸਾਹਿਬ ਲਈ ਲੱਖਾਂ ਹੀ ਸ਼ਹਾਦਤਾਂ ਪਾਈਆਂ ਨੇ, ਪਰ ਉੱਥੇ ਵੀ ਜੰਗਲਾ ਟੱਪਿਆ ਗਿਆ। ਜੋ ਭਾਈ ਗੁਰਜੀਤ ਸਿੰਘ ਦੀ ਮੰਗ ਹੈ, ਉਹ ਇਹਨਾਂ ਦੀ ਨਿੱਜੀ ਮੰਗ ਨਹੀਂ ਹੈ। ਨਿੱਜੀ ਹੁੰਦੀ ਤੇ ਮੈਂ ਵੀ ਕਾਹਤੋਂ ਆਉਣਾ। ਇਹ ਮੰਗ ਪੰਥ ਦੀ ਮੰਗ ਹੈ। ਇਹ ਮੰਗ ਦੁਨੀਆ ਦੇ ਵਿੱਚ ਵਸਣ ਵਾਲਾ ਉਹ ਕਿਸੇ ਵੀ ਧਰਮ ਦਾ ਬੰਦਾ ਹੋਵੇ, ਜਿਹੜਾ ਧਰਮ ਨੂੰ ਪਿਆਰ ਕਰਦਾ ਹੈ, ਮੁਹੱਬਤ ਕਰਦਾ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ ਹੈ, ਇਹ ਉਹਦੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਦੇ ਸਬੰਧ ਦੇ ਵਿੱਚ ਸਖਤ ਤੋਂ ਸਖਤ, ਗੁਰੂ ਗ੍ਰੰਥ ਸਾਹਿਬ ਲਈ ਅੱਡ ਤੋਂ, ਮੈਂ ਅੱਡ ਤੋਂ ਸ਼ਬਦ ਵਰਤ ਰਿਹਾ, ਧਿਆਨ ਰੱਖਿਓ। ਹਾਂ, ਠੀਕ ਹੈ, ਦੂਜੇ ਧਾਰਮਿਕ ਗ੍ਰੰਥਾਂ ਦੇ ਲਈ ਵੀ ਕਾਨੂੰਨ ਬਣਾਓ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਸਬੰਧ ਵਿੱਚ ਇੱਕ ਅਲੱਗ ਤੋਂ ਕਾਨੂੰਨ ਬਣਨਾ ਚਾਹੀਦਾ ਹੈ। ਕਿਉਂ? ਬਾਕੀ ਕਿਸੇ ਵੀ ਧਰਮ ਦੇ ਵਿੱਚ ਉਹ ਸਤਿਕਾਰ ਕਰਦੇ ਨੇ, ਆਪਾਂ ਵੀ ਕਰਦੇ ਹਾਂ, ਪਰ ਉਹ ਆਪਣੇ ਗ੍ਰੰਥ ਨੂੰ ਗੁਰੂ ਨਹੀਂ ਮੰਨਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ। ਤੇ ਜਦੋਂ ਜਾਗਤ ਜੋਤ ਗੁਰੂ ਮੰਨਦੇ ਹਾਂ, ਇਹ ਤੇ ਚਾਹੀਦਾ ਸੀ 1947 ਤੋਂ ਹੀ ਕਾਨੂੰਨ ਬਣ ਜਾਂਦਾ ਕਿ ਸਿੱਖਾਂ ਦੀਆਂ ਭਾਵਨਾਵਾਂ ਕੀ ਨੇ, ਪਰ ਨਹੀਂ ਬਣਿਆ। ਤੋ ਭਾਈ ਗੁਰਜੀਤ ਸਿੰਘ, ਇਹਨਾਂ ਦੀ ਕੋਈ ਨਿੱਜੀ ਮੰਗ ਨਹੀਂ, ਇਹ ਪੰਥ ਦੀ ਮੰਗ ਹੈ, ਇਹ ਹਰ ਧਰਮੀ ਪੁਰਸ਼ ਦੀ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਬਹੁਤ ਸਖਤ ਤੋਂ ਸਖਤ ਕਾਨੂੰਨ ਬਣੇ ਤਾਂ ਕਿ ਪਤਾ ਹੋਵੇ। ਪਹਿਲੀ ਗੱਲ ਤੇ ਪੰਥ ਜਾਗਦਾ ਹੈ, ਬੇਅਦਬੀਆਂ ਨਹੀਂ ਹੋਣ ਦਵੇਗਾ ਪੰਥ। ਪਰ ਜੇ ਕਿਤੇ ਇਹ ਮੰਦਭਾਗੀ ਘਟਨਾ ਕਿਤੇ ਵਾਪਰਦੀ ਵੀ ਹੈ, ਬੇਅਦਬੀ ਕਰਕੇ ਅਗਲੇ ਬਾਹਰ ਘੁੰਮਦੇ, ਸਖਤ ਕੋਈ ਸਜ਼ਾ ਹੀ ਨਹੀਂ ਹੈ। ਅਗਲੇ ਕਹਿੰਦੇ ਵੀ ਕੀ ਹੋ ਗਿਆ। ਇਹ ਦੇਸ਼ ਦੇ ਅੰਦਰ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਨੇ, ਇੱਥੋਂ ਦੀਆਂ ਕੋਰਟਾਂ ਨੇ ਸਵੀਕਾਰ ਕੀਤਾ, ਤਾਂ ਫੇਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਸਲੇ ਤੇ ਸਖਤ ਕਾਨੂੰਨ ਕਿਉਂ ਨਹੀਂ? ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਇਹਦੇ ਤੇ ਢਿੱਲ ਨਹੀਂ ਕਰਨੀ ਚਾਹੀਦੀ। ਦੇਖੋ, ਬਹੁਤ ਅਖਤਿਆਰ ਸਟੇਟ ਕੋਲ ਵੀ ਹੈਗੇ, ਉਹ ਬਹੁਤ ਕੁਝ ਕਰ ਸਕਦੀ ਹੈ। ਜਿੰਨੇ ਵੀ ਇੱਥੇ ਐਮਐਲਏ ਨੇ, ਮੈਂ ਇਹਨਾਂ ਨੂੰ ਪੁੱਛਦਾ, ਤੁਹਾਨੂੰ ਇੱਥੋਂ ਦੀ ਜਨਤਾ ਨੇ ਵੋਟਾਂ ਪਾਈਆਂ ਤੇ ਤੁਹਾਨੂੰ ਵੋਟਾਂ ਪਾਈਆਂ ਵੀ ਤੁਸੀਂ ਇੱਥੋਂ ਦੀਆਂ ਸਾਰੀਆਂ ਗੱਲਾਂ ਤੇ ਧਿਆਨ ਦਿਓ। ਇਹ ਭਾਈ ਗੁਰਜੀਤ ਸਿੰਘ ਟਾਵਰ ਤੇ ਚੜ੍ਹਿਆ, 6 ਮਹੀਨੇ ਹੋ ਗਏ ਨੇ, ਤੇ ਤੁਹਾਡੀ ਨਹੀਂ ਕੋਈ ਅਣਖ ਜਾਗਦੀ ਵੀ ਉਹ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਚੜ੍ਹਿਆ, ਅਸੀਂ ਦਬਾਅ ਬਣਾਈਏ। ਕੀ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ? ਆਪਾਂ ਦਬਾਅ ਬਣਾਈਏ ਵੀ ਸਰਕਾਰ ਕੋਈ ਸਖਤ ਤੋਂ ਸਖਤ ਕਾਨੂੰਨ ਬਣਾਵੇ, ਔਰ ਚਾਹਵੇ ਤੇ ਪੰਜਾਬ ਸਰਕਾਰ ਆਪਣਾ ਵੀ ਬਣਾ ਸਕਦੀ ਹੈ, ਸੈਂਟਰ ਵੀ ਬਣਾਵੇ। ਹਾਂ, ਕਿਹਾ ਜਾਂਦਾ ਹੈ ਨਾ ਜੀ, ਅਸੀਂ ਬੜੇ ਸਿੱਖਾਂ ਦੇ ਆਹ ਕੰਮ ਕੀਤੇ, ਅਸੀਂ ਉਹ ਕੰਮ ਕੀਤਾ। ਬੜੇ ਦਾਅਵੇ ਨੇ, ਉੱਪਰਲੀ ਸਰਕਾਰ ਦੇ ਵੀ ਨੇ, ਥੱਲੇ ਵਾਲੀ ਦੇ ਵੀ ਨੇ। ਤੋ ਸਿੱਖਾਂ ਦੀ ਸਭ ਤੋਂ ਅਹਿਮ ਮੰਗ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਦੀ ਬੇਅਦਬੀ ਦੇ ਵਿੱਚ ਇਹੋ ਜਿਹਾ ਸਖਤ ਕਾਨੂੰਨ ਬਣੇ ਤਾਂ ਕਿ ਹਰੇਕ ਨੂੰ ਪਤਾ ਹੋਵੇ ਕਿ ਸਖਤ ਸਜ਼ਾ ਹੋਣੀ ਹੈ। ਕਈ ਸਰਕਾਰਾਂ ਨੇ, ਸਟੇਟ ਸਰਕਾਰਾਂ ਨੇ ਆਪੋ ਆਪਣੇ ਕਾਨੂੰਨ ਬਣਾਏ ਨੇ। ਇਹ ਮੈਂ ਪੰਜਾਬ ਸਰਕਾਰ ਨੂੰ ਆਖਦਾ, ਮਤਾ ਜਾਣੋ ਇਹ ਸਿੱਖ ਜਾਂ ਪੰਜਾਬੀ ਕੋਈ ਭੋਲੇ ਨੇ, ਇਹ ਦੇਖ ਰਹੇ ਨੇ ਵੀ ਤੁਸੀਂ ਕੀ ਕਰ ਰਹੇ ਹੋ। ਤੁਸੀਂ ਚਾਹੁੰਦੇ ਹੋ ਕਿ ਭਾਈ ਗੁਰਜੀਤ ਸਿੰਘ ਉੱਤੇ ਬੈਠਾ ਰਵੇ, ਉਹ ਬੈਠਾ ਰਵੇ ਤੇ ਦੁਨੀਆ ਤੋਂ ਚਲਾ ਜਾਵੇ ਤੇ ਤੁਸੀਂ ਸੁਰਖਰੂ ਹੋ ਜਾਓਗੇ। ਜੇ ਭਾਈ ਗੁਰਜੀਤ ਸਿੰਘ ਨੂੰ ਕੁਝ ਹੁੰਦਾ ਤਾਂ ਇਹਦੀ ਜ਼ਿੰਮੇਵਾਰ ਸਿੱਧਮ ਸਿੱਧਾ ਉੱਪਰ ਦੀ ਤੇ ਪੰਜਾਬ ਦੀ ਸੈਂਟਰ ਤੇ ਪੰਜਾਬ ਦੀ ਸਰਕਾਰ ਜ਼ਿੰਮੇਵਾਰ। ਉਹ ਧਿਆਨ ਕਿਉਂ ਨਹੀਂ ਦੇ ਰਹੇ? ਜਦੋਂ ਹੈਗਾ ਵੀ ਕਾਨੂੰਨ ਬਣ ਸਕਦਾ ਹੈ, ਕਿਉਂ ਨਹੀਂ ਬਣਾਇਆ ਜਾ ਰਿਹਾ? ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ, ਦੂਜੀ ਬੇਨਤੀ ਮੈਂ ਕਰੂੰਗਾ ਕਿ ਦੇਖੋ, ਸੰਘਰਸ਼ ਉਹਨਾਂ ਨੇ ਕੀਤਾ ਹੈ, ਸਿੱਖੀ ਦੇ ਵਿੱਚ ਮਰਨ ਵਰਤ ਦੀ ਕੋਈ ਥਾਂ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋਣ ਦੇ ਨਾਤੇ ਉਹ ਆਪਣਾ ਸੰਘਰਸ਼ ਕਰਨ, ਪਰ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕਣਾ ਚਾਹੀਦਾ, ਉਹ ਪ੍ਰਸ਼ਾਦਾ ਛਕਣ। ਮੈਂ ਬਾਕੀ ਸਿੱਖ ਸੰਗਤ ਨੂੰ ਵੀ ਅਪੀਲ ਕਰਦਾ ਹਾਂ ਵੀ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਮੈਂ ਬਾਕੀ ਵੱਖ-ਵੱਖ ਧਰਮਾਂ ਦੇ ਜਿਹੜੇ ਦਾਨਸ਼ਮੰਦ ਨੇ, ਉਹਨਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਸਾਰੇ ਇਸ ਮਸਲੇ ਤੇ ਇਕੱਠੇ ਹੋਈਏ, ਕਾਨੂੰਨ ਬਣਾਈਏ, ਤਾਂ ਕਿ ਜਿਹੜੀਆਂ ਥਾਂ ਪਰ ਥਾਂ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ, ਇਹ ਨਾ ਵਾਪਰਨ। ਮੈਂ ਸਮਰਥਨ ਕਰਦਾ ਹਾਂ ਕਿ ਜੋ ਬੇਅਦਬੀ ਦੇ ਸਬੰਧ ਦੇ ਵਿੱਚ ਭਾਈ ਗੁਰਜੀਤ ਸਿੰਘ ਆਪਣੀ ਆਵਾਜ਼ ਚੁੱਕ ਰਹੇ ਨੇ, ਉਹ ਆਵਾਜ਼ ਬਿਲਕੁਲ ਜਾਇਜ਼ ਹੈ ਤੇ ਬੇਅਦਬੀਆਂ ਦੇ ਸਬੰਧ ਦੇ ਵਿੱਚ ਸੈਂਟਰ ਤੇ ਪੰਜਾਬ ਸਰਕਾਰ ਇਹਨਾਂ ਨੂੰ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ। ਵੇਖੋ, ਸਿੱਖ ਤੇ ਵੈਰੀ ਨਹੀਂ, ਸਿੱਖ ਕਿਸੇ ਦਾ ਵੈਰੀ ਨਹੀਂ। ਸਾਨੂੰ ਤੇ ਸਾਡੇ ਗੁਰੂ ਨੇ ਕਿਹਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਹ ਜਿਹੜਾ ਕਾਨੂੰਨ ਹੈ, ਇਹ ਕਿਸੇ ਦਾ ਨੁਕਸਾਨ ਕਰਨ ਵਾਲਾ ਹੈ? ਦੱਸੋ, ਕਿਸੇ ਨੂੰ ਕੋਈ ਹਾਨੀ ਪਹੁੰਚਾਉਣ ਵਾਲਾ ਹੈ? ਵੀ ਇਹਦੇ ਨਾਲ ਕਿਸੇ ਨੂੰ ਹਾਨੀ ਪਹੁੰਚਣੀ ਹੈ? ਗੁਰੂ ਗ੍ਰੰਥ ਸਾਹਿਬ ਲਈ ਅਲੱਗ ਤੋਂ, ਅਲੱਗ ਤੋਂ ਸ਼ਬਦ ਮੈਂ ਫੇਰ ਕਹਿ ਰਿਹਾ, ਬਾਕੀ ਧਰਮ ਗ੍ਰੰਥਾਂ ਲਈ ਵੀ ਬਣਾਓ, ਪਰ ਉਹ ਆਪਣੇ ਧਰਮ ਗ੍ਰੰਥਾਂ ਨੂੰ ਗੁਰੂ ਨਹੀਂ ਮੰਨਦੇ, ਅਸੀਂ ਮੰਨਦੇ ਹਾਂ। ਉਹਦੇ ਲਈ ਵੀ ਕਾਨੂੰਨ ਬਣਾਓ ਅਲੱਗ ਤੋਂ, ਪਰ ਗੁਰੂ ਗ੍ਰੰਥ ਸਾਹਿਬ ਲਈ ਇੱਕ ਅਲੱਗ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਇਹ ਸਿੱਖ ਕੌਮ ਦੀ ਮੰਗ ਹੈ, ਇਹ ਸਾਰੇ ਧਰਮੀ ਪੁਰਸ਼ਾਂ ਦੀ ਮੰਗ ਹੈ। ਅਸੀਂ ਕਿਸੇ ਨੂੰ ਵੈਰੀ ਨਹੀਂ ਮੰਨਦੇ, ਦੁਸ਼ਮਣ ਨਹੀਂ ਮੰਨਦੇ, ਅਸੀਂ ਸਾਰਿਆਂ ਨੂੰ ਆਪਣੇ ਸਮਝਦੇ, ਕੋਈ ਵੈਰ ਨਹੀਂ ਕਿਸੇ ਨਾਲ। ਗੁਰੂ ਨੇ ਸਾਨੂੰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਸਿਧਾਂਤ ਦਿੱਤਾ ਹੈ। ਅਸੀਂ ਥਾਂ ਪਰ ਥਾਂ ਤੇ ਜਾ ਕੇ ਕੋਈ ਮੁਸ਼ਕਲ ਆਵੇ, ਸਿੱਖ ਸਾਡੇ ਲੰਗਰ ਲਾਉਂਦੇ ਨੇ। ਕਰੋਨਾ ਆ ਗਿਆ ਤੇ ਆਕਸੀਜਨ ਦੇ ਸਿਲੰਡਰ ਚੁੱਕੀ ਫਿਰਦੇ ਸੀ। ਕਿਹੜੀ ਗੱਲ ਹੈ ਜਿੱਥੇ ਸਿੱਖ ਨਹੀਂ ਡਟਦਾ? ਪਰ ਜਦੋਂ ਸਿੱਖ ਕੋਈ ਗੱਲ ਕਹਿੰਦਾ ਹੈ ਵੀ ਆਹ ਕਰ ਦੋ, ਤੇ ਮੰਨਣ ਦੇ ਵਿੱਚ ਹਰਜ ਕੀ ਹੈ? ਅਸੀਂ ਵੀ ਤੇ ਇਸੇ ਦੇਸ਼ ਦੇ ਸ਼ਹਿਰੀ ਆ ਨਾ, ਅਸੀਂ ਵੀ ਤੇ ਇਸੇ ਦੇਸ਼ ਦੇ ਬਸ਼ਿੰਦੇ ਆ ਨਾ, ਤੇ ਕਿਉਂ ਨਹੀਂ ਫਿਰ ਗੱਲ ਸੁਣੀ ਜਾਂਦੀ? ਸਰਕਾਰ ਆਪ ਭਾਈ ਗੁਰਜੀਤ ਸਿੰਘ ਦੀ ਕੌਮ ਦੀ ਗੱਲ ਸੁਣੇ ਤੇ ਜਲਦੀ ਤੋਂ ਜਲਦੀ ਸਖਤ ਤੋਂ ਸਖਤ ਬੇਅਦਬੀ ਦੇ ਸਬੰਧ ਦੇ ਵਿੱਚ ਕਾਨੂੰਨ ਬਣਾਉਣਾ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਆਪਣੀ ਜ਼ਿੰਮੇਵਾਰੀ ਤੋਂ ਉਹ ਭੱਜੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਧੰਨਵਾਦ ਜੀ।